ਮਾਤਾ ਗੁੱਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਦੇ ਵੱਖ-ਵੱਖ ਸ਼ਹਿਰਾਂ, ਪਿੰਡਾਂ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ। ਇਹ ਲੰਗਰ ਸ਼੍ਰੀ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਜਾ ਰਹੀਆਂ ਸੰਗਤਾਂ ਦੇ ਲਈ ਲਗਾਏ ਜਾ ਰਹੇ ਹਨ। ਇਹਨਾਂ ਲੰਗਰਾਂ ਦੇ ਵਿੱਚ ਦੁੱਧ ਅਤੇ ਪ੍ਰਸ਼ਾਦਿਆਂ ਦੀ ਸੇਵਾ ਕੀਤੀ ਜਾਂਦੀ ਹੈ। ਪਿੰਡ ਘੁਡਾਣੀ ਕਲਾਂ ਦੇ ਬੱਸ ਅੱਡੇ ਦੇ ਨਜ਼ਦੀਕ ਦੁੱਧ ਅਤੇ ਪ੍ਰਸ਼ਾਦਿਆਂ ਦਾ ਲੰਗਰ ਲਗਾਇਆ ਗਿਆ। ਪਿੰਡ ਦੀ ਨੌਜਵਾਨ ਸਭਾ ਅਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਪਿਛਲੇ ਉੱਨੀ ਸਾਲਾਂ ਤੋਂ ਲਗਾਤਾਰ ਲਗਾਏ ਜਾ ਰਹੇ ਨੇ। ਬਾਈ ਦਸੰਬਰ ਤੋਂ ਸ਼ੁਰੂ ਹੋ ਕੇ ਇਹ ਲੰਗਰ ਅਠਾਈ ਦਸੰਬਰ ਤੱਕ ਚੱਲਣਗੇ। ਇਸ ਮੌਕੇ ਇਸ ਨੌਜਵਾਨ ਸਭਾ ਅਤੇ ਪ੍ਰਬੰਧਕ ਕਮੇਟੀ ਦੇ ਮੈਂਬਰ ਇਕਬਾਲ ਸਿੰਘ ਨੇ ਦੱਸਿਆ ਕਿ ਨੌਜਵਾਨਾਂ ਨੂੰ ਅੱਜ ਦੇ ਸਮੇਂ ਵਿੱਚ ਇਹਨਾਂ ਸ਼ਹਾਦਤਾਂ ਤੋਂ ਸੇਧ ਲੈਣ ਦੀ ਜ਼ਰੂਰਤ ਹੈ ਅਤੇ ਨਸ਼ੇ ਤੋਂ ਸਾਨੂੰ ਆਪਣਾ ਜੀਵਨ ਰਹਿਤ ਕਰਨਾ ਚਾਹੀਦਾ ਹੈ। ਦੂਸਰੇ ਪਾਸੇ ਉਹਨਾਂ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਜਾ ਰਹੇ ਨੌਜਵਾਨਾਂ ਨੂੰ ਤਾਕੀਦ ਕੀਤੀ ਕਿ ਉਹ ਜਦੋਂ ਟਰੈਕਟਰ ਟਰਾਲੀਆਂ ਉੱਪਰ ਇਹਨਾਂ ਸਥਾਨਾਂ ਉੱਪਰ ਜਾਂਦੇ ਨੇ ਤਾਂ ਹੁੱਲੜਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਇਸ ਮੌਕੇ ਡਾਕਟਰ ਰਵਿੰਦਰਪਾਲ ਸ਼ਰਮਾ, ਜੋ ਕਿ ਇੱਕ ਆਪ ਆਗੂ ਨੇ ਅਤੇ ਸਮਾਜ ਸੇਵੀ ਨੇ, ਉਹਨਾਂ ਨੇ ਦੱਸਿਆ ਕਿ ਸਾਨੂੰ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮਾਨਵਤਾਵਾਦੀ ਅਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਲੀ ਸੋਚ ਉੱਪਰ ਪਹਿਰਾ ਦੇਣ ਦੀ ਜ਼ਰੂਰਤ ਹੈ ਅਤੇ ਸਾਨੂੰ ਇਸ ਸੋਚ ਉੱਪਰ ਚੱਲਣ ਦੀ ਜ਼ਰੂਰਤ ਹੈ। ਆਓ ਗੱਲ ਕਰਦੇ ਹਾਂ ਇਸ ਲੰਗਰ ਸੇਵਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੇ ਪਿੰਡ ਵਾਸੀਆਂ ਅਤੇ ਨੌਜਵਾਨਾਂ ਦੇ ਨਾਲ ਅਤੇ ਗੱਲ ਕਰਦੇ ਹਾਂ ਸਮਾਜ ਸੇਵੀ ਡਾਕਟਰ ਰਵਿੰਦਰਪਾਲ ਸ਼ਰਮਾ ਜੀ ਦੇ ਨਾਲ ਤੇ ਦੇਖਦੇ ਹਾਂ ਇਸ ਲੰਗਰ ਦੇ ਵਿੱਚ ਲੈ ਕੇ ਉਹਨਾਂ ਦੇ ਕੀ ਵਿਚਾਰ ਨੇ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਡਾਕਟਰ ਸ਼ਰਮਾ ਜੀ, ਤੁਹਾਡੇ ਖੜ੍ਹੇ ਹਾਂ ਤੁਹਾਡੇ ਨਗਰ ਘੁਡਾਣੀ ਕਲਾਂ ਵਿਖੇ, ਜਿੱਥੇ ਕਿ ਅੱਜ ਨੌਜਵਾਨਾਂ ਵੱਲੋਂ ਜੋ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਮਾਤਾ ਗੁੱਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਹੋਈ ਹੈ ਇਹਨਾਂ ਦੇ ਵਿੱਚ, ਇਸ ਮੌਕੇ ਦੇ ਉੱਪਰ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ doctor Ravinderpal Sharma, All India Vice Chairman Human Rights। ਮੇਰਾ ਸੁਨੇਹਾ ਇਹੀ ਹੈ ਵੀ ਮਾਤਾ ਗੁੱਜਰ ਕੌਰ ਦੀ ਜਿਹੜੀ ਕੁਰਬਾਨੀ ਹੈ ਬੱਚਿਆਂ ਦੀ, ਸਾਹਿਬਜ਼ਾਦਿਆਂ ਦੀ, ਹਮੇਸ਼ਾ ਹੀ ਸਦਾ ਲਈ ਯਾਦ ਰਹੂ ਰਹੂਗੀ ਇਹ ਨਾ ਭੁੱਲਣ ਵਾਲੀ ਹੈ। ਇਹਨਾਂ ਦੇ ਪੂਰਨਾ ਚੱਲਦੇ ਹੋਏ ਸਾਡੇ ਜਿਹੜਾ ਦੇਸ਼ ਔਰ ਵਿਦੇਸ਼ ਹੈ, ਮੈਂ ਆਹੀ ਬੇਨਤੀ ਕਰਦਾ ਸਾਡੇ ਨਗਰਾਂ ਨੂੰ, ਜਿੰਨੇ ਵੀ ਹੈਗੇ ਨੇ, ਆਪਣਾ ਨਸ਼ੇ ਤੋਂ ਰਹਿਤ ਰਹੋ। ਜਿਹੜੀ ਯੂਥ ਹੈ ਆਪਣਾ ਘੁਡਾਣੀ ਕਲਾਂ ਦੇ ਜਿੰਨੇ ਸੇਵਕ ਨੇ, ਆਪਣਾ ਬਹੁਤ ਤਕੜੀ ਸੇਵਾ ਇਹਨਾਂ ਨੇ ਸਹਿਯੋਗ ਦਿੱਤਾ, ਪਿੰਡ ਨੇ, ਨਗਰ ਨੇ ਔਰ ਦੇਸ਼ ਵਿਦੇਸ਼ ਵਾਸੀਆਂ ਨੇ, ਸਭ ਨੇ ਸਹਿਯੋਗ ਦਿੱਤਾ। ਇਸੇ ਕਰਕੇ ਅਸੀਂ ਕਹਿੰਦੇ ਵੀ ਜਿਹੜੀ ਸਰਕਾਰਾਂ ਜ਼ੁਲਮ ਦਾ ਟਾਕਰਾ ਕਰਦੀਆਂ ਨੇ, ਉਹ ਵੀ ਉਸ ਤਰ੍ਹਾਂ ਕਰਦੇ ਨੇ। ਇਹ ਸ਼ਹੀਦੀ ਦਿਵਸ ਜਿਹੜੇ ਦੰਦ ਯਾਦ ਹਮੇਸ਼ਾ ਹੀ ਮਾਤਾ ਗੁੱਜਰ ਕੌਰ ਜੀ ਦੇ ਸਾਹਿਬਜ਼ਾਦਿਆਂ ਦੇ ਆਸ਼ੀਰਵਾਦ ਨਾਲ ਹਮੇਸ਼ਾ ਹੀ ਜਿਹੜੀ ਦੀਨ ਦੁਨੀਆ ਰਾਤ ਚੌਗੁਣੀ, ਸਾਡਾ ਪੰਜਾਬ ਹੈ ਜਿਹੜਾ ਗੁਰੂ ਪੀਰਾਂ ਦੀ ਧਰਤੀ ਹੈ, ਹਮੇਸ਼ਾ ਹੀ ਇਹ ਇਹ ਰਿਹਾ ਜਿਹੜਾ ਜ਼ੁਲਮ ਕਰਦਾ ਇੱਥੇ, ਜ਼ੁਲਮ ਦੇ ਟਾਕਰੇ ਲਈ ਟਾਈਮ ਟਾਈਮ ਦੇ ਹਿਸਾਬ ਨਾਲ ਗੁਰੂਆਂ ਨਾਲ ਪੀਰਾਂ ਨੇ ਹਮੇਸ਼ਾ ਹੀ ਰੱਖਿਆ ਕੀਤੀ ਹੈ ਪੰਜਾਬ ਦੀ। ਇਸ ਕਰਕੇ ਜਿਹੜਾ ਪੰਜਾਬ ਹੈ ਸਾਡਾ, ਇਹ ਰੰਗਲਾ ਪੰਜਾਬ ਹੈ। ਸਰਕਾਰਾਂ ਜਿਹੜੀਆਂ ਭਗਵੰਤ ਮਾਨ ਸਰਕਾਰ ਜੀ ਦੇ ਮੈਂ ਬਹੁਤ ਧੰਨਵਾਦ ਕਰਦਾ, ਜਿਹਨੇ ਫਤਿਹਗੜ੍ਹ ਸਾਹਿਬ ਦੇ ਡੀ ਜੀ ਪੀ ਸਾਹਿਬ ਦਾ ਧੰਨਵਾਦ ਕਰਦਾ, ਜਿਹਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਬਹੁਤ ਵਧੀਆ ਢੰਗ ਤੇ ਆਪਣਾ ਵਿਵਸਥਾ ਕੀਤੀ ਹੈ, ਕਾਨੂੰਨ ਵਿਵਸਥਾ ਉਹਨਾਂ ਦੇ ਦੇਖ ਰੇਖ 'ਚ ਬਰਕਰਾਰ ਹੈ। ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਸਰਕਾਰਾਂ ਦਾ, ਜਿਹੜੀ ਟਾਈਮ ਟਾਈਮ ਤੇ ਜ਼ੁਲਮ ਕਰਦੇ ਨਹੀਂ ਆ, ਉਹਨਾਂ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਟਾਈਮ ਟਾਈਮ ਦੇ ਵਿੱਚ ਗੁਰੂ ਪੀਰਾਂ ਨੇ ਆਪਣਾ ਰੂਪ ਧਾਰਿਆ। ਇਸ ਕਰਕੇ ਸਾਡੇ ਘੁਡਾਣੀ ਕਲਾਂ ਜਿਹੜੀ ਧਰਤੀ ਹੈ ਛੇਵਾਂ ਪਾਤਸ਼ਾਹੀ ਦੀ, ਇਹ ਸਾਡੀ ਨਗਰੀ ਧਰਤੀ ਬਹੁਤ ਹੀ ਕਾਬਲਤ ਹੈ। ਸਾਡਾ ਭਾਈਚਾਰਾ ਜਿਹੜਾ ਹੈਗਾ ਨਗਰ ਦੇ ਉੱਤੇ ਬਹੁਤ ਬਰਕਰਾਰ ਹੈ ਔਰ ਵਧੀਆ ਢੰਗ ਦੇ ਅਸੀਂ ਜਿੰਨੇ ਵੀ ਧਾਰਮਿਕ ਦੇ ਪ੍ਰੋਗਰਾਮ ਹੁੰਦੇ ਨੇ ਜਾਂ ਸਿਆਸੀ ਪ੍ਰੋਗਰਾਮ ਹੁੰਦੇ ਨੇ, ਇੱਕ ਮੰਚ ਦੇ ਭਾਈਚਾਰਾ ਸਾਡਾ ਬਰਕਰਾਰ ਹੈ। ਮੈਂ ਇਸ ਕਰਕੇ ਦੇਸ਼ ਔਰ ਵਿਦੇਸ਼ ਦੇ ਵਿੱਚ ਬੈਠਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਲ- ਮੁੰਡੇ ਕਮੇਟੀਆਂ ਦਾ, ਜਿਹੜੇ ਗੁਰਸਿੱਖ ਨੇ, ਸਾਡੇ ਯੂਥ ਆ ਰਹੀ ਹੈ, ਇਹਨਾਂ ਦਾ ਬਹੁਤ ਵਧੀਆ ਉਪਰਾਲਾ ਇਹ ਸਾਡੇ ਨਗਰ ਨੂੰ ਔਰ ਜਿਹੜਾ ਦੇਸ਼ ਔਰ ਵਿਦੇਸ਼ ਦੇ ਵਿੱਚ ਸਾਰੇ ਸਹਿਯੋਗ ਦੇ ਰਹੇ ਆ। ਮੈਂ ਇਸ ਕਰਕੇ ਸਾਰੀ ਸੰਗਤ ਦਾ ਤੇ ਆਪਣੇ ਪਰਿਵਾਰ ਦਾ, ਆਪਣੀ ਸਰਕਾਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਅਸੀਂ ਇਹੀ ਸੁਨੇਹਾ ਦਿੰਦੇ ਹਾਂ ਵੀ ਮਾਤਾ ਗੁੱਜਰ ਕੌਰ ਜੀ ਦਾ ਸਾਹਿਬਜ਼ਾਦਿਆਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਸਿੱਖੀ ਨੂੰ ਵੱਲੋਂ ਵੱਧ ਤੋਂ ਵੱਧ ਚੱਲੀਏ ਆਪਾਂ, ਤਾਂ ਜੋ ਜਿਹੜਾ ਨਸ਼ਾ ਚੱਲ ਰਿਹਾ ਉਹਨੂੰ ਠੱਲ ਪਾਈ ਜਾਵੇ ਤੇ ਨੌਜਵਾਨ ਪੀੜ੍ਹੀ ਬਚ ਸਕੇ ਨਸ਼ੇ ਤੋਂ।
ਇੱਕ ਬਾਬਾ ਜੀ, ਜਦੋਂ ਅ, ਸ਼੍ਰੀ ਫਤਿਹਗੜ੍ਹ ਸਾਹਿਬ ਜਾਂ ਅਨੰਦਪੁਰ ਸਾਹਿਬ ਜਾਂ ਜਿੱਥੇ ਚਮਕੌਰ ਸਾਹਿਬ ਨੌਜਵਾਨ ਜਾਂਦੇ ਨੇ, ਟਰੈਲੀਆਂ ਉੱਪਰ ਜਾਂਦੇ ਨੇ, ਅ, ਟਰੈਕਟਰਾਂ ਉੱਪਰ ਜਾਂਦੇ ਨੇ, ਹੁੜਦੰਗ ਕਰਦੇ ਨੇ, ਹੁੜਦੰਗਬਾਜ਼ੀ ਕਰਦੇ ਨੇ, ਇਹਨਾਂ ਨੂੰ ਕੀ ਸੁਨੇਹਾ ਦੇਣਾ?
ਹਾਂਜੀ ਹਾਂਜੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਜਿਸ ਤਰੀਕੇ ਨਾਲ ਤੁਸੀਂ ਜਾਂਦੇ ਹੋ, ਜਿਸ ਮਕਸਦ ਨੂੰ ਜਾਂਦੇ ਹੋ, ਉਸ ਮਕਸਦ ਨੂੰ ਮੂਹਰੇ ਰੱਖ ਕੇ ਚੱਲੋ, ਨਾ ਕਿ ਹੁੱਲੜਬਾਜ਼ੀ ਜਾਂ ਕੋਈ ਇੱਦਾਂ ਹੀ ਸ਼ਰਾਰਤ ਜਾਂ ਕੋਈ ਕਿਸੇ ਕਿਸਮ ਦਾ ਨਸ਼ਾ ਵਰਤ ਕੇ ਨਾ ਜਾਓ। ਤੇ ਜਿਵੇਂ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਅਨੰਦਪੁਰ ਸਾਹਿਬ ਜਾਂਦੇ ਹਾਂ, ਜਿਹੜੇ ਮਕਸਦ ਨੂੰ ਜਾਂਦੇ ਹਾਂ ਉਸ ਮਕਸਦ ਲਈ ਆਪਣਾ ਯਾਤਰਾ ਕਰੋ।
ਠੀਕ ਹੈ।
ਇਹ ਬੱਚਿਆਂ ਦੀ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਜੀ। ਇਹਨਾਂ ਵਿੱਚੋਂ ਇਹਨਾਂ ਨੂੰ ਸੇਵਾ ਕੀਤੀ ਗਈ ਆ ਤੇ ਇਹਨਾਂ ਪੰਚਾਇਤ ਵੱਲੋਂ ਤੇ ਆਪਣੇ ਪਿੰਡ ਵੱਲੋਂ, ਨਗਰ ਇਹਨਾਂ ਵੀਰਾਂ ਵੱਲੋਂ ਵੀ ਇਹ ਨਗਰ ਚਲਾਇਆ ਚਲਾ ਰਿਹਾ, ਲੰਗਰ ਚੱਲ ਰਿਹਾ ਹੈ ਜੀ।
ਐਨ ਆਰ I ਵੀਰਾਂ ਵੱਲੋਂ ਵੀ।
ਇਹ ਚਾਹੇ ਬਾਈ ਤਰੀਕ ਲੈ ਕੇ ਅਠਾਈ ਤਰੀਕ ਲੰਗਰ ਚੱਲਦਾ ਜੀ ਇੱਥੇ। ਇਸ ਸੁਨੇਹਾ ਦੇਣਾ ਚਾਹਾਂਗੇ, ਵੱਧ ਤੋਂ ਵੱਧ ਸੇਵਾ ਵਿੱਚ ਜੁੜੋ ਤੇ ਗੁਰਸਿੱਖੀ ਨਾਲ ਵੀ ਵੱਧ ਤੋਂ ਵੱਧ ਜੁੜੋ, ਜਿੱਥੇ ਗੁਰੂਆਂ ਦੇ ਆਪਣੇ ਦੇ ਕਦਮਾਂ ਉੱਤੇ ਚੱਲੋ ਜੀ, ਤਾਂ ਕਿ ਬੱਚੇ ਇਹਨਾਂ ਨਸ਼ਿਆਂ ਤੋਂ ਜਾਂ ਹੋਰ ਚੀਜ਼ਾਂ ਤੋਂ ਬਚ ਸਕਣ ਜੀ।
ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਜਸਕਰਨ ਸਿੰਘ।
ਛੋਟੇ ਸਾਹਿਬਜ਼ਾਦਿਆਂ ਦੀ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ, ਜੋ ਜ਼ਾਲਮ ਸਰਕਾਰਾਂ ਸੀਗੀਆਂ ਉਸ ਸਮੇਂ ਦੀਆਂ, ਮੁਗਲ ਸਰਕਾਰ ਸੀ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਮਾਤਾ ਗੁੱਜਰ ਕੌਰ ਨੂੰ ਸ਼ਹੀਦ ਕਰ- ਕੀਤਾ ਗਿਆ। ਇਸ ਨੂੰ ਮੁੱਖ ਰੱਖ ਕੇ ਤੁਹਾਡੇ ਪਿੰਡ ਜੋ ਨੌਜਵਾਨ ਸਾਹਿਬ ਵੱਲੋਂ ਲੰਗਰ ਲਗਾਏ ਗਏ ਨੇ, ਇਸ ਮੌਕੇ ਦੇ ਉੱਪਰ ਕੀ ਕਹਿਣਾ ਚਾਹੋਗੇ?
ਇਸ ਮੌਕੇ 'ਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ, ਜ਼ਿਆਦਾ ਤੋਂ ਜ਼ਿਆਦਾ ਸੇਵਾਦਾਰ ਜੁੜਨ ਸਾਡੇ ਨਾਲ ਜੀ। ਜੋ ਅਸੀਂ ਜਿਵੇਂ ਇਹ ਸਾਲ ਲੰਗਰ ਲਾਏ, ਉਵੇਂ ਹੀ ਅਸੀਂ ਅੱਗੇ ਸਾਨੂੰ ਸਾਨੂੰ ਹੋ ਗਏ ਉੱਨੀ ਸਾਲ ਲੰਗਰ ਲਾਉਂਦਿਆਂ ਨੂੰ ਜੀ ਇਹੀ ਜਗ੍ਹਾ 'ਤੇ।
ਹਾਂਜੀ ਭਰਾ ਜੀ, ਕੀ ਨਾਂ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਂ ਇਕਬਾਲ ਸਿੰਘ ਆ ਜੀ।
ਪਿੰਡ ਘੁਡਾਣੀ ਕਲਾਂ ਵਿਖੇ ਜੋ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਲੰਗਰ ਲਗਾਏ ਗਏ ਨੇ, ਇਸ ਮੌਕੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਇਹੀ ਸੁਨੇਹਾ ਜੀ, ਵੱਧ ਤੋਂ ਵੱਧ ਸੇਵਾ ਕਰਨ ਆਓ ਜੀ ਤੇ ਸੇਵਾਦਾਰਾਂ ਦੀ ਕਮੀ ਆ, ਸੇਵਾ ਕਰਨ ਵੱਧ ਤੋਂ ਵੱਧ ਆਉਣ ਜੀ।
ਤੇ ਕਦੋਂ ਲੰਗਰ ਇਹ ਮਤਲਬ ਸ਼ੁਰੂ ਕੀਤੇ ਗਏ ਨੇ,
ਬਾਈ ਤਰੀਕ ਤੋਂ ਜੀ।
ਕਦੋਂ ਤੱਕ ਚੱਲਣਗੇ?
ਹਾਂ ਜੀ, ਬਾਈ ਤਰੀਕ ਤੋਂ ਸ਼ੁਰੂ ਕਰੇ, ਅਠਾਈ ਤਰੀਕ ਤੱਕ।
ਜੋ ਨੌਜਵਾਨ ਪੀੜ੍ਹੀ ਆ, ਇਸ ਨੂੰ ਖਾਸ ਤੌਰ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਆ ਜੀ ਵੀ ਨਸ਼ੇ ਬੱਲੀਆਂ ਨਾ ਜਾਓ, ਗੁਰਸਿੱਖ ਬਣੋ, ਅੰਮ੍ਰਿਤ ਛਕੋ ਜੀ। ਹਾਂਜੀ।
ਠੀਕ ਹੈ।